DSP Dalbir Singh ਜੋ ਇਕੱਤੀ ਦਸੰਬਰ ਨੂੰ ਆਪਣੇ ਘਰ ਤੋਂ ਜਿਹੜੇ ਹੈਗੇ ਨੇ ਸਿਟੀ ਏਰੀਆ ਦੇ ਵਿੱਚ ਕਿਸੇ ਦੇ ਨਾਲ ਜਿਹੜੇ ਇਹਨਾਂ ਨੂੰ ਜਾਣਕਾਰ ਹੈਗੇ ਸੀ, ਉਹਨਾਂ ਨਾਲ ਆਏ ਸੀ ਐਂਡ ਉਹਨਾਂ ਦੇ ਕਹਿਣ ਮੁਤਾਬਕ ਜਿਹੜੇ ਜਾਣਕਾਰ ਹੈਗੇ ਸੀ, ਉਹਨਾਂ ਨੇ ਇਹਨਾਂ ਨੂੰ ਬੱਸ ਸਟੈਂਡ ਦੇ ਉੱਪਰ ਡ੍ਰੌਪ ਕਰ ਦਿੱਤਾ ਸੀ। ਕਰੀਬ ਜਿਹੜਾ ਹੈਗਾ ਬੱਸ ਸਟੈਂਡ ਦੇ ਉੱਪਰ ਇਹਨਾਂ ਨੂੰ ਕਰੀਬ ਅੱਠ ਕੁ ਵਜੇ ਦੇ ਕਰੀਬ ਸ਼ਾਮ ਨੂੰ ਜਿਹੜਾ ਉੱਥੇ ਡ੍ਰੌਪ ਕੀਤਾ। ਉਸ ਤੋਂ ਬਾਅਦ ਜਿਹੜੇ ਹੈਗੇ ਨੇ ਅਹ, ਰਾਤ ਨੂੰ ਡੇਢ ਵਜੇ ਦੇ ਕਰੀਬ ਜਿਹੜੀ ਇਨਫੋਰਮੇਸ਼ਨ ਸਾਡਾ ਇੱਕ ਮੁਲਾਜ਼ਮ ਮਿਸਟਰ ਜੁਗਲ ਕਿਸ਼ੋਰ ਏਐਸਆਈ, ਉਹ ਡਿਊਟੀ ਆਫ ਕਰਕੇ ਆਪਣੇ ਜਿਹੜਾ ਘਰ ਨੂੰ ਜਾ ਰਿਹਾ ਸੀ, ਤਾਂ ਉਹਨਾਂ ਨੇ ਦੇਖਿਆ ਕਿ ਉੱਥੇ ਡੈੱਡ ਬੋਡੀ ਹੈ ਕਿ ਉਹਨਾਂ ਨੇ ਲੋਕਲ ਐਸਐਚਓ ਡਿਵੀਜ਼ਨ ਨੰਬਰ ਦੋ ਉਹਨਾਂ ਨੂੰ ਇਨਫੋਰਮ ਕੀਤਾ, ਜੋ ਮੌਕਾ ਪਰ ਆ ਕੇ ਜਿਹੜੀ ਹੈਗੀ ਇਹਦੀ ਡੈੱਡ ਬੋਡੀ ਜਿਹੜੀ ਉੱਥੇ ਪਈ ਹੈਗੀ ਸੀ। ਬਾਅਦ ਦੇ ਵਿੱਚ ਇਹਦੀ ਜਿਹੜੀ ਹੈਗੀ ਹੈ ਸ਼ਨਾਖਤ ਹੋਈ ਕਿ ਇਹ ਦਲਵੀਰ ਸਿੰਘ ਦਿਓਲ ਜਿਹੜੇ ਹੈਗੇ ਡੀਐਸਪੀ ਹੈਗੇ, ਇਨ ਸਿਕਸ ਆਈਆਰਬੀ ਦੇ ਵਿੱਚ ਇਹਨਾਂ ਦੀ ਲੱਡਾ ਕੋਠੀ ਸੰਗਰੂਰ ਪੋਸਟਿੰਗ ਹੈਗੀ ਹੈ, ਤਾਂ ਇਹ ਉਹਨਾਂ ਦੀ ਸ਼ਨਾਖਤ ਹੋਈ। ਤਾਂ ਮੌਕਾ ਪਰ ਜਿਹੜੀ ਹੈਗੀ ਹੈ ਅਸੀਂ ਅ, ਦੇਖਿਆ ਕਿ ਇੱਕ ਖੋਲ ਕਾਰਤੂਸ ਜਿਹੜਾ ਹੈਗਾ ਉਹ ਮਿਲਿਆ ਸੀ ਐਂਡ ਇੱਕ ਲੈਡ ਹੈ ਜਿਹੜਾ ਗੋਲੀ ਦਾ ਸਿੱਕਾ ਸੀ, ਉਹ ਜਿਹੜਾ ਹੈਗਾ ਮਿਲਿਆ ਸੀ। ਨੌਂ ਐਮ ਐਮ ਦਾ ਜਿਹੜਾ ਹੈਗਾ ਸ਼ੈਲ ਕਾਰਟ ਸੀ, ਜੋ ਇਹਨਾਂ ਦੀ ਸਰਵਿਸ ਪਿਸਟਲ ਵੀ ਇਹਨਾਂ ਦਾ ਜਿਹੜਾ ਹੈਗਾ ਆਪਣੇ ਕੋਲ ਅ, ਜਿਹੜਾ ਮੌਕੇ ਦੇ ਉੱਪਰ ਨਹੀਂ ਮਿਲਿਆ ਹੈਗਾ। ਇਹ ਜਿਹੜਾ ਦੇਖ ਰਹੇ ਹੈਗੇ ਆ ਕਿ ਜਦੋਂ ਅੱਠ ਵੱਜ ਕੇ ਪੰਜਾਹ ਮਿੰਟ ਦੇ ਕਰੀਬ ਜਿਹੜੇ ਬੱਸ ਸਟੈਂਡ ਤੋਂ ਇੱਕ ਆਟੋ ਦੇ ਵਿੱਚ ਸਵਾਰ ਹੋ ਕੇ ਦਿਸਦੇ ਆ ਕਿ ਉੱਥੇ ਜਾ ਰਹੇ ਆ ਐਂਡ ਅਸੀਂ ਰੂਟ ਫੋਲੋ ਕਰ ਰਹੇ ਹਾਂ ਕਿ ਕਿੱਥੇ ਗਿਆ, ਕਿਉਂਕਿ ਇਹਨਾਂ ਦਾ ਖੁਦ ਦਾ ਜਿਹੜਾ ਮੋਬਾਈਲ ਫੋਨ ਹੈਗਾ ਪਹਿਲਾਂ ਖਰਾਬ ਹੋ ਗਿਆ ਸੀ, ਉਹ ਇਹਨਾਂ ਨੇ ਠੀਕ ਕਰਾਉਣ ਵਾਸਤੇ ਦਿੱਤਾ ਹੋਇਆ ਸੀ। ਤਾਂ ਇਹ ਉਹ ਉਹਨਾਂ ਕੋਲੇ ਆਪਣਾ ਫੋਨ ਨਹੀਂ ਸੀ, ਇਹਨਾਂ ਨੇ ਆਪਣੇ ਸਿਮ ਆਪਦੇ ਕਿਸੇ ਹੋਰ ਗਨਮੈਨ ਦੇ ਫੋਨ ਦੇ ਵਿੱਚ ਪਾ ਕੇ ਯੂਜ਼ ਕਰ ਰਹੇ ਸੀ। ਤਾਂ ਉਹ ਸਾਰਾ ਅਸੀਂ ਏਰੀਆ ਦੇਖ ਰਹੇ ਹਾਂ ਕਿ ਇਹ ਜਿਹੜਾ ਹੈਗਾ ਟਾਈਮ ਡੈੱਡ ਬੋਡੀ ਜਦੋਂ ਮਿਲਦੀ ਹੈ ਸਾਨੂੰ ਇੱਕ ਵੱਜ ਕੇ ਪੱਚੀ ਮਿੰਟ ਦੇ ਜਿਹੜਾ ਹੈਗਾ ਸਾਡੇ ਏਐਸਆਈ ਵੱਲੋਂ ਫੋਨ ਕਰਕੇ ਇਨਫੋਰਮ ਕੀਤਾ ਗਿਆ, ਤਾਂ ਉਹ ਟਾਈਮ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ। ਕਿ ਉਹਨਾਂ ਸਾਰਿਆਂ ਦੇ ਜਿਹੜੇ ਹੈਗੇ ਉਹਨਾਂ ਦੀ ਪੁੱਛਗਿੱਛ ਕੀਤੀ ਹੈ, ਬਟ ਉਹਨਾਂ ਨੂੰ ਘਰੇ ਛੱਡ ਗਏ ਸੀ, ਨਾਲ ਨਹੀਂ ਲੈ ਕੇ ਗਏ ਸੀ। ਕਹਿੰਦੇ ਕਿ ਤਿੰਨ ਚਾਰ ਮਹੀਨੇ ਤੋਂ ਜਿਹੜਾ ਹੈਗੇ ਡੀਐਸਪੀ ਡਿਪਰੈਸ਼ਨ ਦੇ ਵਿੱਚ ਵੀ ਇਹ ਕਾਫੀ ਰਹਿ ਰਿਹਾ ਹੈਗਾ ਸੀ। ਇੰਨੀ ਗੱਲ ਦਾ ਸ- ਸਾਹਮਣੇ ਆਈ ਹੈ ਕਿ ਪਿਛਲੇ ਤਿੰਨ ਚਾਰ ਮਹੀਨੇ ਤੋਂ ਡਿਪਰੈਸ਼ਨ ਦੇ ਵਿੱਚ ਜ਼ਿਆਦਾ ਸੀ। ਪਹਿਲਾਂ ਵੀ ਕਈ ਵਾਰਾਂ ਘਰੋਂ ਜਿਹੜੇ ਹੈਗਾ ਇਕੱਲੇ ਚਲੇ ਜਾਂਦੇ ਸੀ। ਜਿਹੜਾ ਝਗੜੇ ਦੀ ਤੁਸੀਂ ਗੱਲ ਕਰ ਰਹੇ ਹੋ ਪਹਿਲਾਂ ਹੋਇਆ ਸੀ, ਉਹ ਦਾ ਵਾਲਾ ਐਂਗਲ ਵੀ ਅਸੀਂ ਦੇਖਿਆ ਕਿ ਉਹਦੇ ਨਾਲ ਹਾਲੇ ਤੱਕ ਕੋਈ ਸੰਬੰਧ ਨਹੀਂ ਇਹਦਾ Investigation ਦੇ ਵਿੱਚ ਆਇਆ। ਬਾਕੀ ਜਿਹੜਾ ਹੈਗਾ ਐਕਸੀਡੈਂਟ ਵਾਲਾ ਤੁਹਾਨੂੰ ਦੱਸਿਆ ਕਿ ਇਹ ਸੰਗਰੂਰ ਤੋਂ ਆਪਣੀ ਜਿਹੜੀ ਲੱਡਾ ਕੋਠੀ ਤੋਂ ਡਿਊਟੀ ਤੋਂ ਇੱਕ ਦਿਨ ਆ ਰਹੇ ਸੀ, ਤਾਂ ਸਾਢੇ ਨੌ ਵਜੇ ਦੇ ਕਰੀਬ ਜਿਹੜੇ ਹੈਗੇ ਆਪਣੇ ਇਹ ਪਹੁੰਚਦੇ ਹੈਗੇ ਆ ਪ੍ਰਾਗਪੁਰ ਏਰੀਆ ਦੇ ਕੋਲ। ਉੱਥੇ ਇੱਕ ਸਵਿਫਟ ਗੱਡੀ ਆਲਰੇਡੀ ਜਿਹੜੀ ਅਹ, ਉਹਦਾ ਟਾਇਰ ਪੰਕਚਰ ਹੋ ਗਿਆ, ਉੱਥੇ ਖੜੀ ਸੀ, ਤਾਂ ਉਹਦੇ ਵਿੱਚ ਇਹਨਾਂ ਦੀ ਗੱਡੀ ਜਿਹੜੀ ਹੈ ਹਿੱਟ ਹੋ ਜਾਂਦੀ ਆ ਤੇ ਨਾਲ ਇਹਨਾਂ ਦਾ ਜਿਹੜਾ ਹੈਗਾ ਗਨਮੈਨ ਵੀ ਹੈਗਾ ਸੀ। ਦੋ ਵਿਅਕਤੀ ਉਹਨਾਂ ਨੇ ਰਸਤੇ ਦੇ ਵਿੱਚ ਉੱਥੇ ਲਿਫਟ ਵੀ ਦੇ ਦਿੱਤੀ ਸੀ। ਤਾਂ ਉਹ ਜਿਹੜੀ ਗੱਡੀ ਇਹਨਾਂ ਦੀ ਖੁਦ ਦੀ ਗੱਡੀ ਐਂਡ ਜਿਹੜੀ ਸਵਿਫਟ ਗੱਡੀ ਸੀ, ਉਹ ਅ, ਦੋਨੇ ਡੈਮੇਜ ਹੋ ਗਈਆਂ ਸੀ। ਦੋਨੇ ਜਿਹੜੀਆਂ ਹੈਗੀਆਂ ਵਰਕਸ਼ਾਪ ਦੇ ਵਿੱਚ, ਗਰਾਜ ਦੇ ਵਿੱਚ ਇਹਨਾਂ ਨੇ ਠੀਕ ਕਰਾਉਣੀਆਂ ਦਿੱਤੀਆਂ ਸੀ।
तो क्या मामला अभी तक?
ਅ, ਹੁਣ ਦੇਖ ਰਹੇ ਹੈਗੇ ਆ ਕਿ ਇਹਨਾਂ ਦਾ ਕਾਜ਼ ਆਫ death ਜਿਹੜਾ ਹੈਗਾ ਪੋਸਟਮਾਰਟਮ ਚੱਲ ਰਿਹਾ ਹੈਗਾ। ਉਸ ਤੋਂ ਬਾਅਦ ਅਸੀਂ ਕਲੀਅਰ ਕਰਾਂਗੇ ਕਿ cause ਜਿਹੜਾ ਹੈਗਾ ਅ, ਜੇ ਇਹਦਾ ਗਨ ਸ਼ਾਟ ਕੋਈ ਵੂੰਡ ਹੈਗਾ ਤੇ ਉਹਦੀ ਕਿੱਥੋਂ ਐਂਟਰੀ ਵੂੰਡ ਕੀ ਹੈ, ਐਗਜ਼ਿਟ ਵੂੰਡ ਕੀ ਹੈ ਐਂਡ ਕੀ ਜਿਹੜਾ ਹੈਗਾ ਸਾਰੇ ਤੱਥ ਇਕੱਠੇ ਕਰਕੇ ਐਂਡ ਕਿਸ ਤਰੀਕੇ ਨਾਲ ਇਸ ਜਗ੍ਹਾ ਦੇ ਉੱਤੇ ਪਹੁੰਚਿਆ ਜਿੱਥੋਂ ਡੈੱਡ ਬੋਡੀ ਮਿਲੀ ਆ, ਅ, ਕੀ ਆਪਣੇ ਕੋਈ ਲਿਫਟ ਲੈ ਕੇ ਆਇਆ ਜਾਂ ਕਿਸੇ ਦੇ ਨਾਲ ਆਇਆ ਜਾਂ ਕਿਸੇ ਤੋਂ ਇਹ- ਕਿਸੇ ਨੇ ਇਹਨੂੰ ਡ੍ਰੌਪ ਕੀਤਾ, ਉਹ ਸਾਰੀ ਅਸੀਂ ਚੀਜ਼ ਅਸੀਂ ਵੈਰੀਫਾਈ ਕਰਾਂਗੇ।